ਸਰਦਾਰ ਜੀ, ਧੀਆਂ ਦਾਜਾਂ ਨਾਲ ਨਹੀਂ ਵੱਸਦੀਆਂ। ਚੰਗੇ ਖਾਨਦਾਨ ਦੀਆਂ ਕੁੜੀਆਂ ਆਪਦੀ ਸਮਝ ਬੂਝ ਨਾਲ ਘਰ ਨੂੰ ਤੋਰ ਲੈਂਦੀਆਂ ਨੇ ਤੇ ਵਸੇਬਾ ਕਰ ਲੈਂਦੀਆਂ ਨੇ। ਆਹ ਮੇਰੇ ਵੇਖਣ ਦੀ ਗੱਲ ਐ, ਇੱਕ ਕੁੜੀ ਦਾ ਵਿਆਹ ਹੋਇਆ, ਉਹ ਪਿੱਛੋਂ ਸੀਗੀ ਗਰੀਬ ਘਰ ਦੀ, ਸੀ ਖਾਨਦਾਨੀ, ਤੇ ਜਿਨ੍ਹਾਂ ਘਰੇ ਵਿਆਹੀ ਗਈ ਉਹ ਕੁਝ ਜ਼ਿਆਦਾ ਅਮੀਰ ਸੀਗੇ, ਕਹਿੰਦੇ ਕਹਾਉਂਦੇ ਅਮੀਰਾਂ ਚੋਂ ਨਾਮ ਸੀ ਉਹਨਾਂ ਦਾ। ਚੰਗੇ ਘਰੇ ਨੌਕਰ ਚਾਕਰ, ਗੱਡੀਆਂ, ਮਾਲ ਮੱਤਾ, ਪੈਲੀ ਭਾਂਡਾ ਵਾਹਵਾ ਸੀਗਾ। ਤੇ ਉਹ ਵੱਡਾ ਭਰਾ ਉਹਦਾ ਮੁੰਡੇ ਦਾ ਵਿਆਹਿਆ ਹੋਇਆ ਸੀ ਪਹਿਲੋਂ। ਇਹ ਜਦੋਂ ਆਈ ਤੇ ਇਹਨੂੰ ਨਾ ਜਠਾਣੀ ਨੇ ਕਿਹਾ ਕਰਨਾ ਵੀ ਆਹ ਜਿਹੜਾ ਰਾਣੀ ਹਾਰ ਐ, ਇਹ ਮੇਰੀ ਭਰਜਾਈ ਨੇ ਮੈਨੂੰ ਪਾਇਆ, ਆਹ ਜਿਹੜਾ ਡਾਇਮੰਡ ਸੈੱਟ ਐ, ਇਹ ਮੇਰੀ ਮੰਮਾ ਨੇ ਦਿੱਤਾ। ਤੇ ਐਦਾਂ ਮਤਲਬ ਬੜੀਆਂ ਸ਼ੇਖੀਆਂ ਮਾਰਨੀਆਂ ਆਉਂਦੀ ਨੂੰ ਈ। ਤੇ ਇਹ ਵਿਚਾਰੀ ਹੁਣ ਕੁਛ ਇੰਨਾ ਲੈ ਕੇ ਨਹੀਂ ਸੀ ਆਈ, ਘਰੋਂ ਗਰੀਬ ਸੀਗੀ। ਜਦੋਂ ਮਹੀਨੇ ਕੁ ਬਾਅਦ ਰਹਿਣ ਵਾਸਤੇ ਗਈ ਨਾ ਘਰੇ, ਤੇ ਪਿਓ ਨੇ ਅੱਖ ਵੇਖ ਕੇ ਆਖਿਆ, ਆਂਹਦਾ ਵੀ ਧੀਏ ਕੀ ਗੱਲ ਐ, ਬੁੱਝੀ ਬੁੱਝੀ ਰਹਿਨੀ ਐ? ਪੁੱਛਣਾ ਚਾਹੀਦਾ ਧੀਆਂ ਨੂੰ, ਤੇ ਧੀਆਂ ਨੂੰ ਵੀ ਸੱਚੀ ਗੱਲ ਦੱਸਣੀ ਚਾਹੀਦੀ ਐ ਘਰੇ। ਆਹ ਜਿਹੜੇ ਅੱਜ ਕੱਲ੍ਹ ਪ੍ਰਚਾਰ ਕਰਨ ਡਏ ਨੇ ਨਾ ਵੀ ਉਹ ਪਿੱਛੋਂ ਜਿਹੜੇ ਮਾਂ ਪਿਓ ਨੇ ਉਹ ਕੁੜੀਆਂ ਦਾ ਘਰ ਉਜਾੜਦੇ ਨੇ। ਕਿਉਂ ਬਈ, ਮੁੱਲ ਨਹੀਂ ਵੇਚੀਆਂ ਹੁੰਦੀਆਂ, ਹੈ ਨਾ? ਵਿਆਹ ਕੇ ਤੋਰੀਆਂ ਹੁੰਦੀਆਂ, ਪੂਰਾ ਹੱਕ ਹੁੰਦਾ ਐ। ਪੁੱਛਣਾ ਚਾਹੀਦਾ ਵੀ ਧੀਏ ਤੈਨੂੰ ਕੀ ਦਿੱਕਤ ਐ? ਚਲੋ ਪਿਓ ਨੇ ਪੁੱਛਿਆ ਤੇ ਉਹ ਕਹਿੰਦੀ ਵੀ ਪਾਪਾ, ਗੱਲ ਇਹ ਐ ਵੀ ਨਾ ਤੁਸੀਂ ਮੈਨੂੰ ਆਪਣੇ ਮੇਲ ਦਾ ਵੇਖ ਕੇ ਵਿਆਹੁਣਾ ਸੀਗਾ। ਉਹ ਆਂਹਦਾ, ਗੱਲ ਕੀ ਐ? ਉਹ ਆਂਹਦੀ ਵੀ ਗੱਲ ਇਹ ਐ ਵੀ ਉੱਥੇ ਨਾ ਮੇਰਾ ਥੋੜ੍ਹਾ ਜਿਹਾ ਔਖਾ ਐ, ਵੀ ਉਹ ਪਰਿਵਾਰ ਜ਼ਿਆਦਾ ਭਾਰਾ ਐ। ਉਹ ਆਂਹਦਾ, ਕੋਈ ਗੱਲ ਨਹੀਂ ਪੁੱਤਰ, ਤੇਰੀ ਕਿਸਮਤ ਤੇਰੇ ਨਾਲ ਐ, ਤੂੰ ਆਪਦੀ ਸਮਝ ਬੂਝ ਨਾਲ ਜੀ। ਪਿਓ ਨੇ ਚੰਗੋ ਵਧੀਆ ਸਮਝਾਇਆ ਬੁੱਕਲ 'ਚ ਲੈ ਕੇ। ਉਹ ਗਈ ਨਾ ਜਦੋਂ ਦੁਬਾਰਾ ਤੇ ਘਰੇ ਹੁਣ ਨੌਕਰ ਚਾਕਰ, ਸਾਫ਼ ਸਫਾਈਆਂ ਵਾਲੇ, ਖਾਣਾ ਬਣਾਉਣ ਵਾਲੇ ਅੱਡ, ਸਾਰਾ ਕੁਝ ਸੀਗਾ। ਬਹਿ ਰਹਿਣਾ ਤੇ ਆਪਦਾ ਹਾਰ ਸ਼ਿੰਗਾਰ ਕਰਕੇ ਜਿਵੇਂ ਉਹ ਵੱਡੀ ਬਹਿੰਦੀ ਸੀਗੀ। ਇਹਨੇ ਜਾ ਕੇ ਨਾ ਤੇ ਆਪਦੇ ਸਹੁਰਾ ਸਾਹਿਬ ਨੂੰ ਆਂਹਦੀ ਇੱਕ ਦਿਨ ਵੀ ਡੈਡੀ ਜੀ, ਜੇ ਤੁਸੀਂ ਇਜਾਜ਼ਤ ਦਿਓ ਤੇ ਜਿਹੜੀ ਘਰੇ ਆਪਾਂ ਰੋਟੀ ਟੁੱਕ ਦਾ ਐ ਕੰਮ, ਇਹ ਮੈਂ ਆਪ ਕਰ ਲਿਆ ਕਰਾਂ ਤਾਂ। ਉਹ ਆਂਹਦਾ, ਪੁੱਤਰ ਜੀ, ਜੇ ਤੁਸੀਂ ਕਰ ਲਓ ਤੇ ਹੋਰ ਕੀ ਚਾਹੀਦਾ ਆਪਾਂ ਨੂੰ? ਵੀ ਉਹ ਪਤਾ ਨਹੀਂ ਹੁਣ ਕੰਮ ਵਾਲੀ ਕਿਸ ਤਰੀਕੇ ਨਾਲ ਉਹ ਸਾਫ਼ ਸਫਾਈ, ਉਹ ਹੱਥ ਪੈਰ ਧੋਂਦੀ ਐ, ਕਿੱਦਾਂ ਨਹਾ ਕੇ ਵੀ ਆਉਂਦੀ ਐ ਕਿ ਨਹੀਂ, ਕੋਈ ਮੂੰਹ 'ਚ ਗੁਰਬਾਣੀ ਦਾ ਪਾਠ ਕਰਦੀ ਐ ਕਿ ਨਹੀਂ, ਤੁਸੀਂ ਕਰੋ ਬੇਟਾ ਜੀ, ਹੋਰ ਕੀ ਚਾਹੀਦਾ? ਚਲੋ, ਉਹਨੇ ਰੋਟੀ ਟੁੱਕ ਸ਼ੁਰੂ ਕਰਤਾ ਕਰਨਾ ਆਪਦਾ। ਹੁਣ ਇੱਕ ਪ੍ਰੇਮ ਪਿਆਰ ਨਾਲ ਚੀਜ਼ ਬਣਾਈ ਤੇ ਇੱਕ ਮਜਬੂਰੀ 'ਚ ਬਣਾਈ, ਉਹਦੇ ਸਵਾਦ ਦਾ ਫਰਕ ਤਾਂ ਹੁੰਦਾ ਹੀ ਹੁੰਦਾ। ਹੌਲੀ ਹੌਲੀ ਉਹਨੇ ਕੰਮ ਕਰਨਾ ਸ਼ੁਰੂ ਕਰਤਾ, ਹਰ ਪ੍ਰਕਾਰ ਦੇ ਕੰਮ ਆਪ ਕਰਨ ਲੱਗ ਗਈ। ਹਟਾਇਆ ਉਹਨਾਂ ਨੌਕਰ ਚਾਕਰ ਵੀ ਨਹੀਂ ਕੋਈ। ਉਹਨਾਂ ਨੌਕਰਾਂ ਚਾਕਰਾਂ ਦਾ ਵੀ ਉਹਨੇ ਨਾ, ਉਹਨੇ ਧੀ ਨੇ ਬੜਾ ਹੀ ਸਤਿਕਾਰ ਕਰਨਾ। ਉਹਨਾਂ ਨੂੰ ਵੀ ਪੂਰੀ ਉਹਨਾਂ ਦੀ ਆਓ ਭਗਤ ਕਰਨੀ। ਉਹਨਾਂ ਕਹਿਣਾ ਵੀ ਬੀਬੀ ਜੀ, ਅਸੀਂ ਇਹ ਕੰਮ ਇਹ ਕਰ ਲੈਨੇ ਆਂ, ਤੁਸੀਂ ਰਹਿਣ ਦਿਓ। ਉਹਨੇ ਕਹਿਣਾ, ਨਹੀਂ, ਤੂੰ ਆਹ ਕੋਈ ਹੋਰ ਕੰਮ ਕਰ ਲੈ, ਆਹ ਕੰਮ ਮੈਂ ਆਪ ਕਰੂੰਗੀ। ਚਲੋ, ਉਹਨੇ ਕਰਦਿਆਂ ਕਰਦਿਆਂ ਨੌਕਰਾਂ ਚਾਕਰਾਂ ਦੇ ਵਿੱਚ ਵੀ ਉਹਦੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਹਿ ਜਾ ਬਹਿ ਜਾ ਹੋ ਗਈ, ਸਰਦਾਰਨੀ ਜੀ, ਸਰਦਾਰਨੀ ਜੀ, ਛੋਟੀ ਸਰਦਾਰਨੀ, ਛੋਟੀ ਸਰਦਾਰਨੀ ਹੋਣ ਲੱਗ ਗਈ।
ایہہ ویکھ کے وڈی نوں وی تھوڑا جیہا من چ آیا وی ایہہ کچھ لے دے کے وی نہیں آئی گی، آپدے کس طریقے نال ایہنے ساریاں دے دلاں تے راج کر لیا۔ ہن سارے پروار دے دلاں چ وس گئی۔ اوہ جیہڑی وڈی دے بچے سیگے، اوہ ٹیوشن پڑھن باہر جاندے سیگے۔ اوہ پڑھی لکھی ہون کر کے اوہنوں کہنا وی دیدی، ایہناں نوں میں گھرے پڑھا دیاں تاں، اوہ بچے وی گھرے پڑھن لگ گئے، بچے وی اوہدے نالوں زیادہ، اگے نالوں زیادہ ہوشیار ہو گئے۔ سو اوہنے آپدی جیہڑی جگہ سی نا، اوہ آپدی سمجھ بوجھ نال بنا لئی۔ کسے نوں ٹوکیا کیتا نہیں، کسے نوں کچھ ایہہ نہیں آکھیا وی ہاں وی توں وڈی ہوئیں گی تے آپدے گھرے ہوئیں گی، توں فلان اے تے چل جیویں نوکر چاکر ہیگے نیں اوویں کری جاندے نیں تے میں وی آپدا، نہ، اوہنے آپدی سمجھ بوجھ دے نال اس پروار نوں وی اگے توریا، سب دے دل وی جتے تے وسیبا وی کیتا۔ میرے کہن دا مطلب ایہہ سیگا وی جیہڑے اج اسیں صرف داج دے لالچ چ آ کے، آہ جیہڑا خاص کر کے آہ بینڈاں والا کم چلیا وی جیہڑی کڑی بینڈ لا لے تے اوہدے پچھے روپئیے لا دو، یا کڑی کینیڈا توں آئی ہووے، آسٹریلیا توں آئی ہووے، امریکہ توں آئی ہووے، تے کچھ نہیں دیکھدے اسیں، ہے نا؟ تے منڈے ویاہن تر پیندے آں یا منڈے والے کڑی ویاہن تر پیندے آ اوہدے ول۔ نہ، ایہہ نہیں۔ خاندانیاں ضرور دیکھیا کرو۔ ایہہ جیہڑے ویاہ نیں نا لالچاں والے، ایہہ بہتا چر نہیں نبھدے ہوندے۔ سیانے ہو جو، ایہہ زندگی دے مسئلے نیں۔ ایہہ کوئی چار دناں دی کھیڈ نہیں، ایہہ PR تک دی کھیڈ نہیں ہوندی۔ یا ایہہ جیہڑا کوئی تہانوں کوئی 20-50 لکھ روپیہ کوئی لاؤندا نا، اوہدے نال عمر نہیں ٹپدی تہاڈی۔ خاندانی ویکھ کے بچیاں دے رشتے کریا کرو۔ اج دے ٹائم دے وچ ایہہ بہت ضروری اے۔ باقی تسیں سارے سجن سیانے ہو، ضرور وچار دیا جے کہ میری گل صحیح اے کہ نہیں۔